ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਤਲਾਕ ਦੇ ਨਾਲ ਸੰਬੰਧਿਤ ਕਾਨੂੰਨ ਜਿਹੜਾ ਹੈ ਉਹ ਬਦਲ ਦਿੱਤਾ ਗਿਆ ਹੈ। ਵੱਡੇ ਫੇਰਬਦਲ ਕੀਤੇ ਗਏ ਨੇ, ਜਿਸ ਦੇ ਵਿੱਚ ਹੁਣ ਪਤਨੀ ਨੂੰ ਪਤੀ ਦੇ ਵੱਲੋਂ ਐਲਮਨੀ ਨਹੀਂ ਦਿੱਤੀ ਜਾਵੇਗੀ, ਜਾਣੀ ਕਿ ਹੁਣ ਪਤੀ ਪਤਨੀ ਨੂੰ ਕੋਈ ਵੀ ਪੈਸਾ ਨਹੀਂ ਦੇਵੇਗਾ ਤੇ ਪਤਨੀ ਕੋਰਟ ਦੇ ਵਿੱਚ ਜਾ ਕੇ ਪੈਸੇ ਨਹੀਂ ਮੰਗ ਸਕਦੀ ਹੈ। ਜੀ ਹਾਂ, ਇਹ ਵੱਡਾ ਬਦਲਾਅ ਦੱਸ ਦਈਏ ਕਿ ਤਲਾਕ ਦੇ ਨਿਯਮਾਂ ਦੇ ਵਿੱਚ ਕੀਤਾ ਗਿਆ ਹੈ। ਵੱਡਾ ਫੇਰਬਦਲ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ ਕਿ ਇਸ ਤਰੀਕੇ ਦੇ ਨਾਲ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਜਦ ਤਲਾਕ ਦੀ ਗੱਲ ਆਉਂਦੀ ਸੀ ਤਾਂ ਪਤਨੀ ਨੂੰ ਪੈਸੇ ਦੇਣੇ ਪੈਂਦੇ ਸੀਗੇ, ਜਾਇਦਾਦ ਦੇ ਵਿੱਚੋਂ ਹਿੱਸਾ ਦੇਣਾ ਪੈਂਦਾ ਸੀਗਾ। ਤੇ ਹੁਣ ਦੱਸ ਦਈਏ ਕਿ ਇਹ Divorce ਦੇ ਲਾਅ ਜਿਹੜੇ ਨੇ ਉਹ ਬਦਲ ਕੇ ਰੱਖ ਦਿੱਤੇ ਗਏ ਨੇ ਕਿ ਹੁਣ ਪਤੀ ਦੇ ਵੱਲੋਂ ਪਤਨੀ ਨੂੰ 1 ਰੁਪਈਆ ਤੱਕ ਨਹੀਂ ਦਿੱਤਾ ਜਾਵੇਗਾ ਤੇ ਪਤਨੀ ਵੀ ਕੋਰਟ ਦੇ ਵਿੱਚ ਜਾ ਕੇ ਆਪਣੇ ਪਤੀ ਤੋਂ ਜ਼ਬਰਦਸਤੀ ਪੈਸੇ ਨਹੀਂ ਲੈ ਸਕਦੀ ਹੈ। ਇੱਥੇ ਹੁਣ ਦੱਸ ਦਈਏ ਕਿ ਬਦਲਾਅ ਕੀਤਾ ਗਿਆ ਹੈ ਕਿ ਹੁਣ ਪਤੀ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਆਖਿਰਕਾਰ ਪਤੀ ਆਪਣੀ ਪਤਨੀ ਨੂੰ ਪੈਸੇ ਦੇਵੇਗਾ ਜਾਂ ਨਹੀਂ ਦੇਵੇਗਾ, ਜਿਸ ਦੇ ਨਾਲ ਉਸ ਦਾ ਤਲਾਕ ਹੋ ਰਿਹਾ ਹੈ। ਉੱਥੇ ਹੀ ਦੱਸ ਦਈਏ ਕਿ ਉਸ ਦੇ ਜਾਇਦਾਦ ਦੇ ਉੱਤੇ ਵੀ ਪਤਨੀ ਦਾ ਕੋਈ ਅਧਿਕਾਰ ਨਹੀਂ ਹੋਵੇਗਾ। ਜੀ ਹਾਂ, ਇਹ ਬੇਹੱਦ ਵੱਡੀ ਅਪਡੇਟ ਹੈ, ਕਿਉਂਕਿ ਦੱਸ ਦਈਏ ਕਿ ਅਕਸਰ ਦੇਖਿਆ ਜਾਂਦਾ ਸੀ ਜਦ ਕਿਸੇ ਪਤੀ ਪਤਨੀ ਦੇ ਵਿਚਕਾਰ ਤਲਾਕ ਹੁੰਦਾ ਸੀ ਤਾਂ ਉਸ ਦੀ ਪਤੀ ਦੀ ਤਲਾਕ ਜਿਹੜੀ ਜਾਇਦਾਦ ਹੁੰਦੀ ਸੀ ਤਲਾਕ ਤੋਂ ਬਾਅਦ, ਉਸ ਉੱਤੇ ਵੀ ਕਿਤੇ ਨਾ ਕਿਤੇ ਪਤਨੀ ਦੇ ਵੱਲੋਂ ਆਪਣਾ ਅਧਿਕਾਰ ਜਿਹੜਾ ਮੰਗਿਆ ਜਾਂਦਾ ਸੀ। ਪਰ ਹੁਣ ਇਹ ਵੱਡੇ ਬਦਲਾਅ ਕੀਤੇ ਗਏ ਨੇ। ਦੱਸ ਦਈਏ ਕਿ ਇਹ ਵੱਡਾ ਬਦਲਾਅ ਜਿਹੜਾ ਹੈ ਚਾਈਨਾ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ, ਚਾਈਨਾ ਦੇ ਲੋਕਾਂ ਲਈ, ਜਿੱਥੇ ਇਹ ਲੋਕਾਂ ਦੇ ਵੱਲੋਂ ਲਗਾਤਾਰ ਜਿਹੜਾ ਹੈ ਤਲਾਕ ਨੂੰ ਲੈ ਕੇ ਵੱਡੇ ਵੱਡੇ ਕੇਸੇਸ ਆ ਰਹੇ ਸੀਗੇ। ਤੇ ਹੁਣ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਆ ਕਿ ਇਸ ਦੇ ਵਿੱਚ ਬੱਚਿਆਂ ਦੀ ਮੇਨਟੇਨੈਂਸ ਨੂੰ ਲੈ ਕੇ ਵੀ ਜਿਹੜਾ ਇਹ ਲਾਅ ਸੀ ਉਹ ਫੇਰਬਦਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ 50-50% ਜਿਹੜਾ ਹੈ ਬੱਚਿਆਂ ਦੀ ਜਿਹੜੀ ਮੇਨਟੇਨੈਂਸ ਹੈ ਜਾਂ ਕਹਿ ਲਓ ਕਿ ਉਹਨਾਂ ਦੀ ਕਸਟਡੀ ਹੈ, ਉਹ ਦੋਵਾਂ ਦੇ ਕੋਲ ਵੰਡ ਦਿੱਤੀ ਗਈ ਹੈ। ਪਹਿਲਾਂ ਹੁੰਦਾ ਸੀ ਕਿ ਕਿਸੇ ਇੱਕ ਕੋਲ ਹੁੰਦੀ ਸੀ, ਹੁਣ ਇਹ ਝੰਜਟ ਖਤਮ ਕਰ ਦਿੱਤਾ ਗਿਆ ਹੈ। 50-50% ਬੱਚਿਆਂ ਦੀ ਕਸਟਡੀ ਹੁਣ ਦੋਵਾਂ ਦੇ ਕੋਲ ਕਰ ਦਿੱਤੀ ਗਈ ਹੈ। ਉੱਥੇ ਹੀ ਦੱਸ ਦਈਏ ਕਿ ਇਸ ਦੇ ਵਿੱਚ ਤੀਸਰਾ ਪੁਆਇੰਟ ਇਹ ਹੈ ਕਿ ਇਸ ਦੇ ਵਿੱਚ ਜਿਹੜੇ ਗਿਫਟ ਜਾਂ ਤੋਹਫੇ ਦੇ ਵਿੱਚ ਤੁਹਾਨੂੰ ਮਿਲੀ ਜਾਇਦਾਦ ਹੈ, ਉਹ ਵੀ ਉਸ ਦੇ ਉੱਤੇ ਵੀ ਉਸ ਦਾ ਅਧਿਕਾਰ ਹੋਵੇਗਾ ਜਿਸ ਨੂੰ ਉਹ ਗਿਫਟ ਜਾਂ ਤੋਹਫਾ ਦਿੱਤਾ ਜਾਵੇਗਾ। ਤਾਂ ਇਹ ਵੱਡਾ ਬਦਲਾਅ ਕੀਤਾ ਗਿਆ ਹੈ ਤਲਾਕ ਦੇ ਨਾਲ ਸੰਬੰਧਿਤ ਕਾਨੂੰਨ ਦੇ ਵਿੱਚ, ਕਿਉਂਕਿ ਇਹ ਦੇਖ ਸਕਦੇ ਹੋ ਜਦ ਵੀ ਕੋਈ ਤਲਾਕ ਹੁੰਦਾ ਸੀ, ਵਿਆਹ ਤੋਂ ਬਾਅਦ ਤਲਾਕ ਹੁੰਦਾ ਸੀ, ਤਾਂ ਲੋਕ ਜਿਹੜੇ ਨੇ ਲਗਾਤਾਰ ਇਲਜ਼ਾਮ ਲੱਗਦੇ ਸੀ ਪਤਨੀਆਂ ਦੇ ਉੱਤੇ ਵੀ, ਕਿਤੇ ਨਾ ਕਿਤੇ ਪਤੀਆਂ ਦੇ ਵੱਲੋਂ ਵੀ, ਕਿ ਵੱਡੀ ਰਕਮ ਵਸੂਲਣ ਦੇ ਚੱਕਰ ਦੇ ਵਿੱਚ ਤਲਾਕ ਲਿਆ ਜਾ ਰਿਹਾ। ਤੇ ਹੁਣ ਇਸ ਸਾਰੇ ਹੀ ਮਾਮਲੇ ਨੂੰ ਦੇਖਦੇ ਹੋਏ ਚਾਈਨਾ ਦੀ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਹੁਣ ਪਤਨੀ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਜ਼ਬਰਦਸਤੀ ਪੈਸੇ ਨਹੀਂ ਲਏ ਜਾ ਸਕਦੇ। ਹੁਣ ਪਤਨੀ ਨੂੰ ਐਲੂਮਨੀ ਨਹੀਂ ਦੇਣੀ ਪਵੇਗੀ। ਕੋਰਟ 'ਚ ਪਤਨੀ ਹੁਣ ਨਹੀਂ ਮੰਗ ਸਕਦੀ ਇਹ ਪੈਸੇ। ਹੁਣ ਪਤੀ ਤਲਾਕ ਮਗਰੋਂ ਪੈਸੇ ਦਵੇ ਜਾਂ ਨਾ ਦਵੇ, ਉਸ ਦੀ ਮਰਜ਼ੀ ਹੋਵੇਗੀ। ਸਰਕਾਰ ਨੇ ਮੇਨਟੇਨੈਂਸ ਲਾਅ ਵੀ ਖਤਮ ਕਰ ਦਿੱਤਾ ਗਿਆ ਹੈ। ਜਾਇਦਾਦ ਦੇ ਉੱਤੇ ਵੀ ਕੋਈ ਹੱਕ ਨਹੀਂ ਹੋਵੇਗਾ ਪਤਨੀ ਦਾ, ਖਰੀਦਣ ਵਾਲੇ ਦਾ ਹੀ ਹੱਕ ਰਹੇਗਾ ਉਸ ਜਾਇਦਾਦ ਤੇ। ਜਾਣੀ ਕਿ ਜੇ ਜਾਇਦਾਦ ਪੈਸੇ ਦੇ ਕੇ ਪਤੀ ਨੇ ਖਰੀਦੀ ਹੈ ਤਾਂ ਉਸ ਦਾ ਹੀ ਉਸ ਜਾਇਦਾਦ ਤੇ ਹੱਕ ਰਹੇਗਾ, ਜਾਂ ਪਤਨੀ ਨੇ ਖਰੀਦੀ ਹੈ ਆਪਣੇ ਨਾਮ ਦੇ ਉੱਤੇ ਤਾਂ ਉਸ ਜਾਇਦਾਦ ਦੇ ਉੱਤੇ ਪਤਨੀ ਦਾ ਹੀ ਹੱਕ ਰਹੇਗਾ। ਉੱਥੇ ਹੀ ਤੋਹਫੇ ਦੀ ਗੱਲ ਕਰੀਏ ਤਾਂ ਤੋਹਫੇ ਦੇ ਵਿੱਚ ਮਿਲੀ ਜਾਇਦਾਦ ਜਾਂ ਜ਼ਮੀਨ ਜਿਹੜੀ ਹੈ ਉਹ ਵੀ ਉਸੇ ਦੀ ਰਹੇਗੀ ਜਿਸ ਨੂੰ ਉਹ ਤੋਹਫਾ ਦਿੱਤਾ ਗਿਆ ਹੋਵੇਗਾ। ਉੱਥੇ ਬੱਚਿਆਂ ਦੀ ਕਸਟਡੀ ਦਾ ਝੰਜਟ ਵੀ ਖਤਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਲਗਾਤਾਰ ਇਹ ਝੰਜਟ ਹੁੰਦਾ ਸੀ ਕਿ ਪਤਨੀ ਦੇ ਕੋਲ ਬੱਚੇ ਜ਼ਿਆਦਾਤਰ ਰਹਿੰਦੇ ਨੇ ਜਾਂ ਪਤੀ ਦੇ ਕੋਲ, ਪਰ ਹੁਣ ਇਹ ਝੰਜਟ ਖਤਮ ਕਰਕੇ 50-50% ਦੋਵਾਂ ਨੂੰ ਜਿਹੜੀ ਬੱਚਿਆਂ ਦੀ ਕਸਟਡੀ ਦਾ ਨਵਾਂ ਨਿਯਮ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ।